1291 ਅੰਕ ਤੇ ਚੱਲ ਰਹੀ ਹੈ, 1291। ਮਲ੍ਹਾਰ ਦੀ ਵਾਰ ਦਾ ਇਹ 28ਵਾਂ ਸ਼ਬਦ ਹੈ। ਇਹ ਆਖਰੀ ਸ਼ਬਦ ਹੈ, ਉਸ ਤੋਂ ਬਾਅਦ ਫਿਰ ਭਗਤ ਬਾਣੀ ਸ਼ੁਰੂ ਹੋ ਜਾਣੀ ਮਲ੍ਹਾਰ ਰਾਗ ਵਾਲੀ। ਇਸ ਸ਼ਬਦ ਦੇ ਵਿੱਚ ਵੀ ਦੋ ਸ਼ਲੋਕ ਤੇ ਇੱਕ ਪੌੜੀ ਹੈ। ਦੋਨੋਂ ਹੀ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੀ, ਪੌੜੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ। ਆਓ ਆਪਾਂ ਸਮਝਣ ਦਾ ਯਤਨ ਕਰੀਏ, ਗੁਰੂ ਸਾਹਿਬ ਜੀ ਕੀ ਉਪਦੇਸ਼ ਦੇ ਰਹੇ ਨੇ। ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਦੇਖੋ ਜੀ, ਜਿੱਦਾਂ ਭਗਤ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਤੜ ਤਾਰ ਅਪਵਿੱਤਰ ਕਰ ਮਾਨੀਏ ਰੇ। ਜਿਹੜਾ ਤਾੜ ਦਾ ਦਰਖਤ ਹੈ ਉਹਨੂੰ ਅਪਵਿੱਤਰ ਮੰਨਦੇ, ਕਿਉਂਕਿ ਉਹ ਚੋਂ ਸ਼ਰਾਬ ਨਿਕਲਦੀ ਹੈ ਜੀ, ਪਰ ਉਹਦਾ ਕਾਗਜ਼ ਵੀ ਬਣਦਾ। ਹੁਣ ਉਸੇ ਹੀ ਤਾੜ ਦੇ ਦਰਖਤ ਤੋਂ ਬਣਿਆ ਹੋਇਆ ਕਾਗਜ਼, ਉਹਦੇ ਤੇ ਉਹਦਾ ਨਾਮ ਲਿਖ ਦਈਏ, ਸਾਰੇ ਪੂਜੀਏ ਕਰ ਨਮਸਕਾਰ, ਸਾਰੇ ਨਮਸਕਾਰਾਂ ਕਰਦੇ ਆ। ਉਹ ਕਾਗਜ਼ ਵੀ ਪੂਜਿਆ ਜਾਂਦਾ ਜੀ, ਜਿਸ ਕਾਗਜ਼ ਦੇ ਉੱਤੇ ਪਰਮਾਤਮਾ ਪਰਮੇਸ਼ਰ ਦਾ ਨਾਮ ਲਿਖਿਆ ਜਾਂਦਾ ਜੀ। ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਧੰਨ ਸੋ ਕਾਗਦ, ਉਹ ਕਾਗਜ਼ ਕਹਿੰਦੇ ਧੰਨ ਹੈ, ਕਲਮ ਧੰਨ। ਹੁਣ ਜਦੋਂ ਪੰਜਵੇਂ ਪਾਤਸ਼ਾਹ ਜੀ ਨੇ ਬੀੜ ਸਾਹਿਬ ਦੀ ਲਿਖਾਈ ਕਰਾਈ ਆ ਭਾਈ ਗੁਰਦਾਸ ਜੀ ਪਾਸੋਂ, ਤੇ ਉਹਨਾਂ ਨੇ ਨਾ ਪਤਾ ਨਹੀਂ ਕਿੰਨੀਆਂ ਕੁ ਕਲਮਾਂ, ਕਈ ਤਾਂ ਏਦਾਂ ਵੀ ਸੁਣਨ ਵਿੱਚ ਜਿੱਦਾਂ ਆਉਂਦਾ ਹੈ ਇਤਿਹਾਸ ਵਿੱਚ ਵੀ ਇੱਕ ਕਮਰਾ ਸੀ ਕਲਮਾਂ ਦਾ ਘੜ ਕੇ ਰੱਖਿਆ ਹੋਇਆ ਜੀ, ਇੱਕ ਕਮਰਾ ਜੇ ਕਲਮਾਂ ਹੀ ਕਲਮਾਂ ਘੜ ਕੇ ਰੱਖੀਆਂ ਹੋਈਆਂ ਸੀਗੀਆਂ, ਤੇ ਕਲਮ ਨਾਲ ਲਿਖਦੇ ਹੁੰਦੇ ਸੀ ਨਾ ਪਹਿਲੋਂ ਸਾਰਾ। ਵੀ ਇਹ ਕਲਮ ਨੂੰ ਜਿੱਦਾਂ ਕਲਮ ਨਾਲ ਲਿਖਦਿਆਂ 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 ਤਾਂ ਮੂੰਹ ਖਰਾਬ ਹੋ ਜਾਂਦਾ ਕਲਮ ਦਾ, ਫਿਰ ਉਹਨੂੰ ਘੜਦੇ ਹਾਂ ਆਪਾਂ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਇਹ ਘੜਨਾ ਨਹੀਂ ਕਹਿੰਦੇ, ਕਿਉਂਕਿ ਇਹਦੇ ਨਾਲ ਹੁਣ ਗੁਰਬਾਣੀ ਲਿਖੀ ਆ, ਆਪਾਂ ਲਿਖ ਚੁੱਕੇ ਆ, ਇਹ ਕਲਮ ਵੀ ਧੰਨ ਹੋ ਗਈ ਕਹਿੰਦੇ। ਤੇ ਉੱਥੇ ਬਾਬਾ ਦੀਪ ਸਿੰਘ ਦੇ ਕੋਲ ਹੀ ਸਥਾਨ ਆ, ਰਾਮਸਰ ਸਰੋਵਰ ਹੈ, ਪਾਣੀ ਹੁੰਦਾ ਸੀ ਉੱਥੇ, ਉਹ ਕਲਮ ਉੱਥੇ ਸੁੱਟ ਦਿੰਦੇ ਹੁੰਦੇ ਸੀ ਮਹਾਰਾਜ ਪਾਤਸ਼ਾਹ, ਘੜਨਾ ਨਹੀਂ ਉਹਨੂੰ ਕਹਿੰਦੇ, ਕਹਿੰਦੇ ਕਲਮ ਵੀ ਧੰਨ ਹੋ ਗਈ। ਇਸ ਕਰਕੇ ਕਦੀ ਮੌਕਾ ਬਣੇ ਨਾ, ਜਿਹੜਾ ਗੁਰਦੁਆਰਾ ਰਾਮਸਰ ਆ, ਜਿੱਥੇ ਮਹਾਰਾਜ ਨੇ ਬੀੜ ਦੀ ਲਿਖਾਈ ਕਰਾਈ ਸੀ, ਬਾਬਾ ਦੀਪ ਸਿੰਘ ਦਾ ਉੱਥੇ ਸਥਾਨ ਆ, ਉਹ ਜਿਹੜਾ ਸਰੋਵਰ ਆ ਨਾ ਜੀ, ਉਹਦੇ ਸਾਰੀਆਂ ਕਲਮਾਂ ਮਹਾਰਾਜ ਨੇ ਜਿੱਦਾਂ ਸੁੱਟ ਦਿੱਤੇ ਸਰੋਵਰ ਦੇ ਵਿੱਚ ਹੀ। ਕਹਿੰਦੇ ਕਲਮ ਧੰਨ, ਧੰਨ ਭਾਂਡਾ, ਧੰਨ ਮਸ।
ਸਿਆਹੀ ਨੂੰ ਬਣਾਉਣ ਨੂੰ ਵੀ ਬੜਾ ਟਾਈਮ ਲੱਗਦਾ ਹੁੰਦਾ ਸੀਗਾ ਜੀ। ਭਾਈ ਬੰਨੋ ਵਾਲੀ ਬੀੜ ਦੇ ਵਿੱਚ ਸਿਆਹੀ ਬਣਾਉਣ ਦੀ ਵਿਧੀ ਵੀ ਲਿਖੀ ਹੋਈ ਹੈ ਜੀ, ਵੀ ਕਿੱਦਾਂ ਸਿਆਹੀ ਬਣਾਈ ਜਾਂਦੀ ਹੈ। ਤੇ ਉਹ ਕਾਗਜ਼ ਸਿਆਹੀ ਜਿਹੜੀ ਆ, ਅੱਖਰ ਲਿਖਿਆ ਹੋਇਆ ਖਰਾਬ ਨਾ ਹੋਵੇ, ਸੋਨਾ ਤੱਕ ਪਾਇਆ ਜਾਂਦਾ ਸੀ ਸਿਆਹੀ ਦੇ ਵਿੱਚ। ਉਹ ਭਾਂਡਾ ਜਿਹਦੇ ਵਿੱਚ ਸਿਆਹੀ ਬਣੀ ਹੈ, ਸਿਆਹੀ ਪਾ ਕੇ ਰੱਖੀ ਦੀ ਹੈ, ਮਸ ਸਿਆਹੀ ਨੂੰ ਕਿਹਾ ਜਾਂਦਾ। ਉਹਨਾਂ ਨੂੰ ਧੰਨ ਕਹਿ ਦਿੱਤਾ ਜੀ। ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਲਿਖਾਉਣੇ ਵਾਲੇ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੀਗੇ ਜੀ, ਬਾਣੀ ਤੋਂ ਨਹੀਂ ਸਾਰੀ ਲਿਖਾਈ ਹੈ ਜੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ, ਦੇਖ ਲਓ ਮਹਾਰਾਜ ਜੀ ਦੇ ਬਚਨ ਨੇ। ਇਸ ਕਰਕੇ ਮਹਾਰਾਜ ਕਹਿੰਦੇ ਉਹ ਲਿਖਾਰੀ ਧੰਨ ਹੈ ਜਿਹੜਾ ਨਾਮ ਲਿਖਦਾ, ਜਿਹੜਾ ਨਾਮ ਲਿਖਦਾ। ਜਿਨ ਨਾਮ ਲਿਖਾਇਆ ਸੱਚ, ਲਿਖਾਉਣੇ ਵਾਲਾ ਵੀ ਧੰਨ ਹੈ, ਜਿਹੜਾ ਪਰਮਾਤਮਾ ਪਰਮੇਸ਼ਰ ਦਾ ਨਾਮ ਲਿਖਾਉਂਦਾ ਜੀ। ਲਿਖਣੇ ਵਾਲੇ ਵੀ ਧੰਨ ਹੈ ਤੇ ਲਿਖਾਉਣੇ ਵਾਲਾ ਵੀ ਧੰਨ ਹੈ ਜੀ। ਤੇ ਇਹਦੇ ਵਿੱਚ ਹੈ ਨਾ ਅੰਤਰਿਵ ਅਰਥ ਹੁੰਦਾ ਜਿਹੜਾ ਸਾਡੀ ਬੁੱਧੀ ਇਹਨੂੰ ਕਾਗਜ਼ ਮੰਨਿਆ ਹੋਇਆ ਜੀ, ਕਿਉਂਕਿ ਜਿਹੜੀ ਗੱਲ ਬੁੱਧੀ ਤੇ ਉੱਕਰ ਜਾਂਦੀ ਹੈ ਨਾ ਜੀ, ਉਹ ਮਿਟਦੀ ਨਹੀਂ ਹੈਗੀ। ਬੁੱਧ ਤੇ ਗੱਲ ਤਦੇ ਕਹਿੰਦੇ ਵੀ ਅੰਦਰ ਬੁੱਧ ਤੇ ਗੱਲ ਲਿਖੀ ਹੋਈ ਜਾਣਾ। ਹਿਰਦੇ ਨੂੰ ਵੀ ਹਿਰਦੇ ਹੀ ਲਿਖ ਲਿਆ ਹੋਇਆ, ਹਿਰਦੇ ਨੂੰ ਵੀ ਕਿਹਾ ਹੋਇਆ। ਤੇ ਉਂਝ ਜਦੋਂ ਬੁੱਧ ਨੂੰ ਕਾਗਜ਼ ਮੰਨਦੇ ਆ ਜੀ। ਕਲਮ ਧੰਨ, ਉਹਦਾ ਹੁਕਮ ਧੰਨ ਹੈ, ਹੈਂ। ਤੇ ਧੰਨ ਭਾਂਡਾ, ਧੰਨ ਮਸ। ਤੇ ਉਹ ਜਿਹੜਾ ਭਾਂਡਾ ਆ, ਇਹ ਫਿਰ ਇਹਦੇ ਵਿੱਚ ਹੀ ਸਾਰਾ ਵਰਤ ਰਹੀ ਸਾਰੀ ਖੇਡ। ਤੇ ਭਾਂਡਾ ਸਰੀਰ ਵੀ ਆ, ਭਾਂਡਾ ਮਨ ਨੂੰ ਵੀ ਕਹਿ ਸਕਦੇ ਆ ਜੀ। ਤੇ ਜਿਹੜੇ ਮਸ ਹੋ ਗਈ, ਮਸ ਵਿਚਾਰ ਹੀ ਲਿਖੀ ਜਾਂਦੇ ਆ, ਵਿਚਾਰ ਹੋਣਗੇ ਤਾਂ ਲਿਖੋਗੇ। ਇਸ ਕਰਕੇ ਉੱਥੇ ਸਿਆਹੀ ਆ ਜਾਂਦੀ ਹੈ। ਜਿਹੜੇ ਮਸ ਸਿਆਹੀ ਜਿੱਥੇ ਵਿਚਾਰ, ਮਸ ਸਿਆਹੀ, ਸਿਆਹੀ ਦਾ ਮਤਲਬ ਵਿਚਾਰ, ਵਿਚਾਰ, ਉਹ ਵਿਚਾਰ ਧੰਨ, ਉਹ ਮਨ ਧੰਨ ਹੈ ਜੀ, ਤੇ ਉਹ ਬੁੱਧੀ ਧੰਨ, ਉਹ ਸਰੀਰ ਧੰਨ। ਦੇਖੋ ਕੱਲੀ ਕੱਲੀ ਗੱਲ ਦਾ ਜ਼ਿਕਰ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਧੰਨ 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 ਕਰ ਰਹੇ ਨੇ। ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਤੇ ਮਨ ਫਿਰ ਲਿਖਾਰੀ ਬਣ ਜਾਂਦਾ ਜੀ ਉੱਥੇ, ਉਹ ਮਨ ਵੀ ਧੰਨ ਹੋ ਗਿਆ ਜੀ ਜਿਹੜਾ ਨਾਮ ਲਿਖਾਉਂਦਾ ਬੁੱਧੀ ਨੂੰ। ਮਨ ਬੁੱਧੀ ਦਾ ਜਦੋਂ ਮੇਲ ਹੁੰਦਾ ਨਾ ਜੀ, ਜਦੋਂ ਮਨ ਤੇ ਬੁੱਧ ਦਾ ਮੇਲ ਹੁੰਦਾ, ਬੜਾ ਆਨੰਦਮਈ ਹੁੰਦਾ, ਬਹੁਤ ਆਨੰਦਮਈ। ਜਿਹੜੇ ਬਹੁਤ ਨੇ ਐਸੇ ਗੁਰੂ ਪਿਆਰੇ ਤੇ ਜਿਨ੍ਹਾਂ ਦਾ ਮਨ ਬਾਣੀ ਪੜ੍ਹਨ ਲੱਗ ਪੈਂਦਾ ਨਾ ਜੀ, ਉੱਥੇ ਟਾਈਮ ਟੂਮ ਦਾ ਨਹੀਂ ਕੋਈ ਰਹਿੰਦਾ ਵੀ ਅਸੀਂ ਜੇ 10 ਮਿੰਟਾਂ ਜਾਂ 15 ਮਿੰਟਾਂ 'ਚ ਪਾਠ ਕਰਦੇ ਤਾਂ ਉੱਥੇ ਤਾਂ ਫਟਾਫਟ ਸਕਿੰਟਾਂ ਵਾਲਾ ਕੰਮ ਚੱਲਣ ਡਿਆ ਹੁੰਦਾ ਜੀ, ਕਿਉਂਕਿ ਮਨ ਜਿਹੜਾ ਹੈ ਪਵਨ ਹੈ ਜੀ, ਮਨ ਪਵਨ ਹੈ ਜੀ। ਇਸ ਕਰਕੇ ਲਿਖਾਰੀ ਮਨ ਬਣ ਜਾਂਦਾ ਬੁੱਧੀ ਦੇ ਉੱਤੇ। ਤੇ ਕਲਮ ਫਿਰ ਵਗਦੀ ਹੈ ਜੀ ਹੁਕਮ ਦੇ ਨਾਲ ਹੀ। ਜਿਨ ਨਾਮ ਲਿਖਾਇਆ ਸੱਚ, ਸੋ ਉਹ ਮਨ ਜਿਹੜਾ ਨਾਮ ਲਿਖਾਉਂਦਾ, ਨਾਮ ਦੀ ਗੱਲ ਕਰਦਾ, ਉਹਨੂੰ ਧੰਨ ਕਹਿ ਦਿੱਤਾ ਜੀ। ਮਹੱਲਾ ਪਹਿਲਾ। ਪਾਤਸ਼ਾਹ ਕਹਿੰਦੇ ਆਪੇ ਪੱਟੀ ਕਲਮ ਆਪ ਉੱਪਰ ਲੇਖ ਪੇ ਤੂੰ। ਪੱਟੀ ਵੀ ਆਪ ਹੈ, ਪੱਟੀਆਂ ਦੇ ਉੱਤੇ ਲਿਖਦੇ ਹੁੰਦੇ ਸੀ ਪਹਿਲੋਂ, ਤੇ ਪੱਟੀ ਵੀ ਆਪ ਹੈ, ਕਲਮ ਵੀ ਤੂੰ ਆਪ ਹੈ, ਉੱਪਰ ਉਹਦੇ ਉੱਤੇ ਲਿਖਣੇ ਵਾਲਾ ਵੀ ਤੂੰ ਆਪ ਹੈ। ਮਹਾਰਾਜ ਨੇ ਪੱਟੀ ਤੇ ਇੱਕ ਓਂਕਾਰ ਹੀ ਲਿਖਿਆ ਸੀਗਾ ਜੀ। ਜਦੋਂ ਪਹਿਲੀ ਪੱਟੀ ਮਹਾਰਾਜ ਨੇ ਚਾਰਨ ਕੀਤੀ, ਉਹਦੇ ਵਿੱਚ ਸੱਸਾ ਸੋਏ ਸ੍ਰੇਸ਼ਟ ਜਿਹਨੇ ਸਾਜੀ ਮਹਾਰਾਜ ਦੇ ਬਚਨ ਕੀਤੇ। ਉਹਦੇ ਵਿੱਚ ਮਹਾਰਾਜ ਨੇ ਇੱਕ ਇੱਕ ਅੱਖਰ ਦਾ ਜਿਹੜਾ ਜ਼ਿਕਰ ਕੀਤਾ ਹੈ, ਪੱਟੀ ਲਿਖੀ ਬਾਣੀ ਦਾ ਨਾਮ। ਆਪੇ ਪੱਟੀ ਕਲਮ ਆਪ ਉੱਪਰ ਲੇਖ ਪੇ ਤੂੰ, ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ। ਤੂੰ ਹੀ ਤੂੰ ਤਾਂ ਹੈ, ਦੂਜਾ ਕਿਹਨੂੰ ਕਹਿ ਦਈਏ। ਮਸਤਕ ਦੇ ਉੱਤੇ ਲੇਖ ਲਿਖਣੇ ਵਾਲਾ ਵੀ ਤੂੰ ਆਪ ਹੈ। ਮਸਤਕ ਪੱਟੀ ਬਣ ਗਈ ਨਾ ਫਿਰ, ਉਹੀ ਬੁੱਧੀ, ਬੁੱਧੀ ਕਾਗਜ਼ ਜਿੱਦਾਂ ਇੱਥੇ ਮਸਤਕ ਪੱਟੀ ਹੋ ਗਿਆ, ਮਸਤਕ ਦੇ ਉੱਤੇ ਲੇਖ ਲਿਖਦਾ ਨਾ ਜੀ ਉਹ। ਸਾਡੀ ਪੱਟੀ ਦੇ ਉੱਤੇ ਲੇਖ, ਮਸਤਕ ਰੂਪ ਪੱਟੀ ਦੇ ਲੇਖ ਉਹਦੇ ਲਿਖੇ ਹੋਏ ਨੇ ਜੀ, ਲਿਖਣੇ ਵਾਲਾ ਤੂੰ ਆਪ ਹੀ ਹੈ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ। ਦੂਜੇ ਦਾ ਜ਼ਿਕਰ ਹੀ ਨਹੀਂ ਨਾ ਜੀ, ਇੱਕੋ ਹੀ ਇੱਕ ਤਾਂ ਹੈ। ਪੌੜੀ। ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ। ਹੇ ਪ੍ਰਮਾਤਮਾ ਪਰਮੇਸ਼ਰ, ਤੂੰ ਆਪ ਹੀ ਸਾਰੇ ਪਾਸੇ ਵਰਤ ਰਿਹਾ ਹੈ। ਤੇ ਆ ਜਿਹੜੇ ਨਾ ਸਾਰੇ ਪਾਸੇ, ਸਾਰੇ ਉਹ ਜਿਹੜੇ ਸਾਰੇ ਪਾਸੇ ਬਣਾਏ ਹੋਏ ਨੇ, ਉਹ ਤੇਰੇ ਬਣਾਏ ਹੋਏ ਨੇ। ਆਪ ਬਣਤ ਬਣਾਈ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੂ ਨਾਹੀ। ਜਦ ਰੱਬ ਦੀ ਬਣਤਰ ਬਣਾਈ ਹੋਈ ਹੈ, ਜਿਹੜਾ ਗੱਲ ਇਹ ਸਮਝ ਲੈਂਦਾ ਨਾ ਵੀ ਸਾਰੀ ਬਣਤਰ ਰੱਬ ਦੀ ਹੈ, ਉਹਦੇ ਅੰਦਰ ਡੋਲਣਾ ਖਤਮ ਹੋ ਜਾਂਦਾ ਨਾ ਡੋਲੇ ਨਾ ਡਿੱਗੇ, ਕਿਉਂਕਿ ਪਰਮੇਸ਼ਰ ਦੀ ਬਣਤਰ ਵਿੱਚ ਆ ਅਸੀਂ, ਜਿੱਦਾਂ ਉਹਨੇ ਰੱਖਣਾ ਉੱਦਾਂ ਰਹਿਣਾ, ਉੱਦਾਂ ਰਹਿਣਾ। ਇਹ ਬਣਤਰ ਅੱਡ ਅੱਡ ਤਰ੍ਹਾਂ ਦੀ ਹੁੰਦੀ ਹੈ ਜੀ, ਕਦੀ ਕੁਛ ਚੱਲ ਪੈਂਦਾ, ਕਦੀ ਕੁਛ ਚੱਲ ਪੈਂਦਾ ਜੀ। ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਪਾਤਸ਼ਾਹ ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਜੀ ਕਿ ਹੇ ਪ੍ਰਭੂ ਪਰਮਾਤਮਾ ਪਰਮੇਸ਼ਰ, ਤੇਰੇ ਤੋਂ ਬਿਨਾਂ ਦੂਜਾ ਹੋਰ ਹੈ ਹੀ ਕੋਈ ਨਹੀਂ ਹੈ। ਤੂੰ ਸਭਨਾ ਮਾਹੇ ਰਵੰਤਾ, ਸਭਨਾ ਦੇ ਵਿੱਚ ਤੂੰ ਸਮਾ ਰਿਹਾ ਹੈ, ਸਮਾਇਆ ਹੋਇਆ ਹੈ।
ਤੂੰ ਰਹਿਆ ਸਮਾਈ। ਤੇਰੀ ਗਤ ਮਿਤ ਤੂੰ ਹੈ ਜਾਣਦਾ, ਤੁਧ ਕੀਮਤ ਪਾਈ। ਗਤ ਹੁੰਦਾ ਗਤੀ, ਅਵਸਥਾ ਹਨਾ, ਅਵਸਥਾ। ਹੁਣ ਰੱਬ ਦੀ ਅਵਸਥਾ ਕੀ ਆ ਬਈ, ਇਹਨੂੰ ਪਤਾ ਕੁਛ? ਆਪਾਂ ਕਹਿੰਦੇ ਸੁਣ ਸਮਾਧੀ ਹੈ ਜੀ। ਪਰ ਜਿਹੜੇ ਫੁਰਨੇ ਆਉਂਦੇ, ਵਿਚਾਰ ਆਉਂਦੇ, ਕਿਹਦੇ ਆਉਂਦੇ, ਕੌਣ ਪੈਦਾ ਕਰਦਾ ਜੀ? ਵਿਚਾਰ ਪੈਦਾ ਕਰਨੇ ਵਾਲਾ ਵੀ ਆਪ ਹੈ, ਸੁਣ ਸਮਾਧੀ ਵੀ ਆਪ ਹੈ ਜੀ। ਉਹਦੀ ਅਵਸਥਾ ਦਾ ਕੋਈ ਜ਼ਿਕਰ ਨਹੀਂ ਕਰ ਸਕਦਾ। ਮਿਤ ਮਰਜ਼ਾਦਾ, ਪਰਮੇਸ਼ਰ ਦੀ ਮਰਜ਼ਾਦਾ ਕੀ ਹੈ ਜੀ? ਪਰਮੇਸ਼ਰ ਨੇ ਜਿਹੜੀ ਬਣਤਰ ਬਣਾਤੀ ਉਹੀ ਉਹਦੀ ਮਰਜ਼ਾਦਾ ਹੈ ਜੀ। ਪਰਮੇਸ਼ਰ ਬਣਤਰ ਬਣਾਈ, ਇਹੀ ਮਰਜ਼ਾਦਾ ਹੈ। ਤੇ ਸਾਨੂੰ ਰੱਬ ਦੀ ਮਰਜ਼ਾਦਾ ਦਾ ਨਹੀਂ ਪਤਾ ਜੀ। ਅਸੀਂ ਭੁਲੇਖਾ ਖਾ ਜਾਂਦੇ ਵੀ ਇਹ ਮਰਜ਼ਾਦਾ ਆ ਸਹੀ ਹੈ ਤੇ ਇਹ ਗਲਤ ਹੈ ਜੀ। ਪਰਮੇਸ਼ਰ ਦੀ ਮਰਜ਼ਾਦਾ ਨੂੰ ਪਰਮੇਸ਼ਰ ਆਪ ਜਾਣਦਾ। ਜਾਂ ਗੁਰੂ ਕਲਗੀਧਰ ਮਹਾਰਾਜ ਨੇ ਲਿਖਿਆ, ਸਾਚ ਕਹੂੰ ਸੋ ਲੇਸ ਵੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਮਰਜ਼ਾਦਾ ਦੀ ਗੱਲ ਕਰਨੀ ਤਾਂ ਸਭ ਤੋਂ ਵੱਡੀ ਮਰਜ਼ਾਦਾ ਪ੍ਰੇਮ ਹੈ। ਜਿੱਥੇ ਪ੍ਰੇਮ ਆ ਜਾਂਦਾ ਤੇ ਕਰਮ ਕਾਂਡ ਨਹੀਂ ਹੁੰਦਾ। ਜੇ ਪ੍ਰੇਮ ਨਹੀਂ ਹੈ ਉਹ ਮਰਜ਼ਾਦਾ ਕਰਮ ਕਾਂਡ ਬਣ ਜਾਂਦੀ ਹੈ। ਪ੍ਰੇਮ ਹੈ ਨਹੀਂ, ਮਰਜ਼ਾਦਾ ਕਰਮ ਕਾਂਡ ਬਣ ਗਈ। ਜਦੋਂ ਕਰਮ ਕਾਂਡ ਦੇ ਵਿੱਚ ਆ ਕਈ ਰੂਪ ਬਣ ਜਾਂਦੇ ਆ ਜੀ, ਫਿਰ ਕਈ ਰੂਪ ਹੀ ਬਣ ਜਾਂਦੇ। ਮਰਜ਼ਾਦਾ ਇੱਕੋ ਹੀ ਆ, ਪ੍ਰੇਮ। ਅੱਛਾ, ਪ੍ਰੇਮ ਨੂੰ ਵੀ ਤੂੰ ਹੀ ਜਾਣਦਾ ਜੀ। ਜਿਹੜੇ ਤੇਰੇ ਜੀ ਆ ਜੰਤ ਨੇ, ਜਿਹੜੇ ਤੈਨੂੰ ਧਿਆ ਰਹੇ ਨੇ, ਉਹਨਾਂ ਦੇ ਵਿੱਚ ਉਹ ਤੇਰੀ ਮਰਜ਼ਾਦਾ ਨੂੰ ਕਿੰਨਾ ਕੁ ਸਮਝ ਗਿਆ, ਤੇਰੇ ਪ੍ਰੇਮ ਨੂੰ ਕਿੰਨਾ ਕੁ ਸਮਝ ਗਿਆ, ਕਿੰਨਾ ਕੁ ਤੇਰੇ ਨਾਲ ਪ੍ਰੇਮ ਹੈ, ਤੂੰ ਹੀ ਜਾਣਦਾ। ਤੁਧ ਕੀਮਤ ਪਾਈ, ਤੇਰੀ ਅੱਜ ਤੱਕ ਕੋਈ ਕੀਮਤ ਨਹੀਂ ਪਾ ਸਕਿਆ ਜੀ, ਦੱਸੇ ਹੀ ਨਹੀਂ ਸਕਿਆ ਜੀ। ਇਸ ਕਰਕੇ ਮਹਾਰਾਜ ਨੇ ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀ, ਅਮੁੱਲ ਭੰਡਾਰੇ ਸ਼ਬਦ ਵਰਤੇ ਹੋਏ ਨੇ ਜੀ। ਤੇਰੇ ਗੁਣ ਵੀ ਅਮੋਲਕ ਨੇ, ਤੇਰੀਆਂ ਦਾਤਾਂ ਵੀ ਅਮੋਲਕ ਨੇ, ਤੇਰਾ ਨਾਮ ਅਮੋਲਕ ਹੈ। ਜੋ ਕੁਝ ਤੂੰ ਸਾਨੂੰ ਦਿੱਤਾ ਸਾਰਾ ਅਮੁੱਲ ਹੈ। ਆਹ ਸਾਹ ਜਿਹੜੇ ਅਸੀਂ ਲੈ ਰਹੇ ਹਾਂ, ਇਹਨਾਂ ਦੀ ਕੋਈ ਕੀਮਤ ਹੈ? ਜਿਹੜੇ ਸਾਡੇ ਅੰਦਰ ਸਾਹ ਚੱਲਦੇ ਨੇ, ਕੋਈ ਕੀਮਤ ਨਹੀਂ ਇਹਨਾਂ ਦੀ। ਤੇ ਤੂੰ ਸਾਨੂੰ ਫ੍ਰੀ ਵਿੱਚ ਦਿੱਤੇ ਹੋਏ ਨੇ ਜੀ। ਉੱਥੇ ਮਹਾਰਾਜ ਜ਼ਿਕਰ ਆਉਂਦਾ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜੀਭਾ ਦਿੱਤੀ ਬੋਲੇ ਤਾਤ, ਜਿਨ ਮਨ ਰੱਖਿਆ ਅਗਨੀ ਪਾਏ, ਵਾਜੈ ਪਵਨ ਆਖੇ ਸਮਝਾਏ। ਮਹਾਰਾਜ ਨੇ ਇੰਨਾ ਸੋਹਣਾ ਸਰੀਰ ਦਿੱਤਾ, ਫ੍ਰੀ ਚ ਦਿੱਤਾ ਜੀ। ਕਿਹਦੇ ਕੋਲ ਕਿਹੜੀ ਕੀਮਤ ਲਈ ਉਸਨੇ? ਹਾਂਜੀ, ਅੱਖ 'ਚ ਪਾਉਣ ਲਈ ਦਾਰੂ ਲੈਣਾ ਹੋਵੇ ਨਾ, ਉਹਦੀ ਕੀਮਤ ਤਾਰਨੀ ਪੈਂਦੀ ਆ। ਜਿਹਨੇ ਅੱਖ ਹੀ ਦੇ ਦਿੱਤੀ ਜੀ, ਦੋ ਅੱਖਾਂ ਦਿੱਤੀਆਂ ਹੋਈਆਂ ਜੀ। ਆ ਤੁਸੀਂ ਦੰਦਾਂ ਵਾਲੇ ਡਾਕਟਰ ਕੋਲ ਚਲ ਜਾਓ ਤੇ ਕਢਾਉਣਾ ਤਦ ਵੀ ਪੈਸੇ ਲੱਗਦੇ ਆ, ਲਵਾਉਣਾ ਤਦ ਵੀ ਲੱਗਣੇ ਆ ਜੀ, ਕਢਾਉਣ ਦੇ ਵੀ ਲੱਗਦੇ ਆ।
ਫਿਰ ਉਹ ਪਰਮਾਤਮਾ ਪਰਮੇਸ਼ਰ ਨੇ ਦੇਖ ਲਓ ਕਿੱਦਾਂ ਜਦੋਂ ਜਨਮ ਲਿਆ, ਉਸ ਤੋਂ ਬਾਅਦ ਫਿਰ ਜਦੋਂ ਦੰਦ ਬਖਸ਼ਿਸ਼ ਕਰਦਾ ਹੈ ਤੇ ਪੂਰੀ ਉਮਰ ਇਹ ਦੰਦ ਇਹਦਾ ਸਾਥ ਦਿੰਦੇ ਨੇ ਔਰ ਪੂਰੀ ਉਮਰ ਦਿੰਦੇ ਨੇ। ਅਗਰ ਇਹ ਦੰਦਾਂ ਦਾ ਸਹੀ ਇਸਤੇਮਾਲ ਕਰਦਾ ਤਾਂ ਜਿੰਨਾ ਚਿਰ ਸਰੀਰ ਰਹਿੰਦਾ ਦੰਦ ਇਹਦੇ ਰਹਿੰਦੇ ਹੀ ਰਹਿੰਦੇ ਨੇ ਜੀ, ਜੇ ਸਹੀ ਇਸਤੇਮਾਲ ਕਰਦਾ ਰਹੇ। ਕਿਉਂਕਿ ਜ਼ਿਆਦਾ ਖਾਣ ਪੀਣ ਤੇ ਡਿਪੈਂਡ ਹੈ ਨਾ ਦੰਦਾਂ ਦਾ ਕਾਇਮ ਰਹਿਣਾ, ਇਹ ਖਾਣ ਪੀਣ ਤੇ ਜ਼ਿਆਦਾ ਡਿਪੈਂਡ ਕਰਦਾ। ਖੈਰ ਚਲੋ, ਤੇਰੀਆਂ ਦਾਤਾਂ ਹੈ ਵੀ ਹਨਾ, ਅਮੁੱਲ ਨੇ, ਅਮੁੱਲ ਨੇ ਤੇਰੀਆਂ ਦਾਤਾਂ, ਤੇਰੇ ਗੁਣ ਵੀ ਅਮੁੱਲ ਨੇ। ਪਾਤਸ਼ਾਹ ਕਹਿੰਦੇ ਇਹ ਕੀਮਤ ਤੇਰੀ, ਇਹ ਸਾਰੀ ਦਾਤਾਂ ਦੀ ਕੀਮਤ ਤੂੰ ਹੀ ਜਾਣਦਾ, ਕਹਿੰਦੇ ਤੇਰੀ ਆਪਣੀ ਕੀਮਤ ਵੀ ਤੈਨੂੰ ਹੀ ਪਤਾ ਹੈਗੀ ਹੈ। ਪਰਮੇਸ਼ਰ ਨੂੰ ਪਾਉਣਾ, ਇਸੇ ਕਰਕੇ ਉਹਨੂੰ ਪਾਉਣਾ ਬੜਾ ਔਖਾ ਆ ਤੇ ਆਸਾਨ ਵੀ ਸਭ ਤੋਂ ਵੱਧ ਆ ਜੀ। ਜਿਹੜੀ ਚੀਜ਼ ਸਾਨੂੰ ਮੁਫਤ 'ਚ ਮਿਲੀ ਹੋਵੇ, ਮਿਹਨਤ ਨਹੀਂ ਕੀਤੀ, ਮੁਫਤ 'ਚ ਮਿਲ ਗਈ, ਫਿਰ ਆਸਾਨ ਹੀ ਹੈ ਜੀ। ਪਰਮੇਸ਼ਰ ਪਰਮਾਤਮਾ ਪਰਮੇਸ਼ਰ ਦਾ ਨਾਮ ਮਿਲਦਾ ਮੁਫਤ ਵਿੱਚ ਹੀ ਹੈ, ਪਰ ਉਹ ਸਾਡੇ ਪਾਸੋਂ ਮਿਹਨਤ ਕਰਾਉਂਦਾ ਹੈ, ਕਿਉਂਕਿ ਜਿਹੜੀ ਚੀਜ਼ ਮੁਫਤ ਵਿੱਚ ਮਿਲ ਜਾਵੇ ਉਹਦੀ ਕਦਰ ਨਹੀਂ ਕਰਦਾ ਇਨਸਾਨ। ਇੱਦਾਂ ਦਾ ਅਰਦਾਸ ਕਰਕੇ ਨਾਮ ਲੈ ਸਕਦਾ ਜੀ, ਜਿੱਦਾਂ ਬਾਕੀ ਚੀਜ਼ਾਂ ਲਈਆਂ ਉਹਨੇ ਅਰਦਾਸਾਂ ਕਰ ਕਰਕੇ ਨਾਮ ਵੀ ਲੈ ਸਕਦਾ। ਅਰਦਾਸ ਵੀ ਕਰਨੀ ਹੈ, ਘਾਲਣਾ ਵੀ ਕਰਨੀ ਹੈ ਜੀ। ਤੇ ਕਈ ਫਿਰ ਰੂਟ ਹੀ ਮੰਗਦੇ ਨੇ, ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਦਿਓ, ਰੂਟ ਮੰਗ ਲੈਂਦੇ ਨੇ ਜੀ ਵੀ ਇੱਥੋਂ ਸ਼ੁਰੂ ਹੋਣਾ, ਨਾਮਦਾਨ ਇਸ਼ਨਾਨ ਦ੍ਰਿੜ ਕਰਾ ਦੂਗਾ, ਜਦੋਂ ਅੰਮ੍ਰਿਤ ਵੇਲੇ ਦੀ ਦ੍ਰਿੜਤਾ ਆ ਜਾਊਗੀ ਫਿਰ ਕੰਮ ਸਟਾਰਟ ਹੋ ਜਾਂਦਾ ਜੀ। ਸਟਾਰਟ ਤਾਂ ਇੱਥੇ ਹੋਣਾ ਜੀ। ਦਿਨ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ ਨਾ? ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਦੇ ਨਾਲ ਹੁੰਦੀ ਹੈ ਜੀ। ਤੇ ਭਗਤੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਜਦੋਂ ਪਹਿਲਾ ਪਹਿਰ ਸ਼ੁਰੂ ਹੋ ਜਾਂਦਾ ਜੀ, ਭਗਤੀ ਦੀ ਉੱਥੋਂ ਸ਼ੁਰੂ ਹੋ ਜਾਂਦੀ ਜੀ। ਤੇ ਫਿਰ ਬੇਨਤੀਆਂ ਕਰਦੇ ਨੇ ਗੁਰੂ ਪਿਆਰੇ ਵੀ ਮੈਨੂੰ ਇਹ ਦਾਤ ਦੇ ਦਿਓ ਨਾ, ਨਾਮ ਦਾ ਨਿਸ਼ਾਨ ਦ੍ਰਿੜ ਕਰਾ ਦਿਓ, ਫਿਰ ਉੱਥੋਂ ਚੱਲ ਪੈਂਦਾ। ਘਾਲਣਾ ਤਾਂ ਕਰਨੀ ਹੈ ਨਾ, ਉਹ ਤਾਂ ਉਹਨੇ ਕਰਾਉਣੀ ਕਰਾਉਣੀ, ਤਦੇ ਹੀ ਕਦਰ ਕੀਮਤ ਜਾਣੂਗਾ ਜੀ। ਤੂੰ ਅਲੱਖ ਅਗੋਚਰ ਅਗਮ ਹੈ ਗੁਰਮਤਿ ਦਿਖਾਈ। ਸਾਹਿਬ ਜੀ ਕਹਿੰਦੇ ਆ ਵੀ ਤੈਨੂੰ ਜਾਣਿਆ ਨਹੀਂ ਜਾਂਦਾ, ਤੂੰ ਅਲੱਖ ਹੈ, ਅਗੋਚਰ ਫੜਿਆ ਨਹੀਂ ਜਾਂਦਾ, ਨਾ ਬੁੱਧੀ ਦੀ ਪਕੜ ਚ ਆਵੇਂ ਤੂੰ, ਨਾ ਅੱਖ ਦੀ ਪਕੜ ਵਿੱਚ ਆਵੇਂ। ਅਗੋਚਰ ਗਿਆਨ ਇੰਦਰਿਆਂ ਦੀ ਤੇ ਕਰਮ ਇੰਦਰਿਆਂ ਦੀ ਪਕੜ ਵਿੱਚ ਨਹੀਂ ਹੈ। ਅਗੰਮ ਹੈ, ਤੇਰੇ ਤੇ ਪਹੁੰਚਣਾ ਵੀ ਔਖਾ ਹੈ, ਤੇਰੇ ਤਾਈਂ ਪਹੁੰਚਣਾ ਔਖਾ ਆ। ਪਰ ਜਿਹੜਾ ਜਿੱਦਾਂ ਆਕਾਸ਼ ਹੈ, ਆਕਾਸ਼ ਦੇ ਕੋਲ ਜਾਂ ਆਕਾਸ਼ ਤੱਕ ਪਹੁੰਚਣਾ ਤਾਂ ਅਸੰਭਵ ਹੈ, ਨਹੀਂ ਪਹੁੰਚਿਆ ਨਹੀਂ ਜਾ ਸਕਦਾ। ਜਿੱਦਾਂ ਜਿੰਨੇ ਵੀ ਰਾਕਟ ਜਾਂ ਜਹਾਜ਼ ਜਾਂਦੇ ਨੇ ਤੇ ਉਹ ਉਨਾ ਹੀ ਆਕਾਸ਼ ਹੋਰ ਉੱਪਰ ਹੁੰਦਾ ਉਹਨਾਂ ਦੇ ਜੀ, ਆਕਾਸ਼ ਤੇ ਨਹੀਂ ਪਹੁੰਚਿਆ ਜਾ ਸਕਦਾ, ਪਰ ਦੇਖਿਆ ਜਾ ਸਕਦਾ ਜੀ। ਇਸੇ ਤਰ੍ਹਾਂ ਪਰਮਾਤਮਾ ਤੱਕ ਪਹੁੰਚਿਆ ਨਹੀਂ ਜਾ ਸਕਦਾ, ਦੇਖਿਆ ਜਾ ਸਕਦਾ, ਪਰ ਉਹ ਨੇਤਰ ਹੋਰ ਨੇ ਜਿਨ੍ਹਾਂ ਦਿਸੰਦੜੋ ਮਾ ਪਿਰੀ, ਨਾਨਕ ਸੇ ਅੱਖੀਆਂ ਬੇਅੰਨ, ਉਹ ਅੱਖਾਂ ਹੀ ਹੋਰ ਨੇ, ਸੁਰਤੀ ਦੇ ਨੇਤਰ ਨੇ। ਜਿਨ੍ਹਾਂ ਜਿਨ੍ਹਾਂ ਨੇ ਪਰਮਾਤਮਾ ਪਰਮੇਸ਼ਰ ਨੂੰ ਵੇਖਿਆ, ਉਹ ਗੁਰੂ ਦੀ ਮੱਤ ਰਾਹੀਂ ਵੇਖਿਆ ਜੀ। ਗੁਰਮੱਤ ਦਿਖਾਈ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਿਵੇਕ ਬੁੱਧ ਦੀ ਕਿਰਪਾ ਦੇ ਨਾਲ ਮਤਲਬ ਗੁਰੂ ਨੇ ਉਹਨਾਂ ਨੂੰ ਫਿਰ ਆਪਣੀ ਮੱਤ ਰਾਹੀਂ ਦਿਖਾਲ ਦਿੱਤਾ ਜੀ। ਅੰਨੇ ਵਾਲਾ ਕੰਮ ਆ, ਅੰਨੇ ਦੇ ਆਪਣੇ ਨੇਤਰ ਨਹੀਂ ਹੁੰਦੇ, ਪਰ ਜਦੋਂ ਉਹਨੂੰ ਕੋਈ ਦੱਸਦਾ ਸਾਰੀ ਚੀਜ਼ ਵੀ ਆਹ ਚੀਜ਼ ਇੱਥੇ ਵੀ ਆਏ ਵੀ ਤੇ ਉਹਨੂੰ ਦਿਸਣ ਲੱਗ ਪੈਂਦਾ ਜੀ। ਮਤਲਬ ਉਹਨੂੰ ਉਹ ਸੁਣ ਕੇ, ਇਹਨੂੰ ਸ਼ਰਵਣ ਦਰਸ਼ਨ ਕਹਿੰਦੇ ਨੇ ਜੀ, ਸੁਣ ਕੇ ਦੇਖਿਆ ਉਸਨੇ ਜੀ। ਅੰਨੇ ਆ ਅਸੀਂ, ਪਰ ਸਤਿਗੁਰੂ ਜੀ ਸਾਨੂੰ ਫਿਰ ਸੋ ਸਮਝਾਉਂਦੇ ਹੀ ਇਸ ਤਰੀਕੇ ਦੇ ਨਾਲ ਹੈ, ਅਸੀਂ ਉਹ ਸੁਣ ਕੇ ਦੇਖਣ ਲੱਗ ਪੈਂਦੇ ਹਾਂ ਜੀ। ਗੁਰਮਤ, ਗੁਰਮਤ ਦੁਆਰਾ ਦੇਖਿਆ ਜਾ ਸਕਦਾ, ਮਤਲਬ ਇਹ ਤਾਂ ਵਿਚਾਰ ਦੀ ਗੱਲ ਆ ਗਈ ਨਾ ਜੀ। ਫਿਰ ਅੰਤਰ ਅਗਿਆਨ ਦੁੱਖ ਭਰਮ ਹੈ, ਗੁਰ ਗਿਆਨ ਗਵਾਈ। ਸਾਡੇ ਅੰਦਰ ਕੀ ਹੈ? ਅਗਿਆਨਤਾ ਹੀ ਹੈ, ਦੁੱਖ ਹੈ, ਭਰਮ ਹੈ। ਭਰਮ ਕਰਕੇ ਹੀ ਅਗਿਆਨਤਾ ਹੀ ਹੈ ਔਰ ਭਰਮ ਕਰਕੇ ਹੀ ਦੁੱਖ ਹੈ। ਮੇਨ ਜੜ ਤਾਂ ਭਰਮ ਹੋ ਗਿਆ ਨਾ ਜੀ। ਇਸ ਭਰਮ ਨੂੰ ਗਿਆਨ ਰਾਹੀਂ ਹੀ ਖਤਮ ਕੀਤਾ ਜਾ ਸਕਦਾ। ਗਿਆਨ ਵੀ ਗੁਰੂ ਦਾ ਚਾਹੀਦਾ ਜੀ। ਗੁਰ ਸ਼ਬਦ ਦੇ ਗਿਆਨ ਰਾਹੀਂ ਭਰਮ ਨੂੰ ਖਤਮ ਕੀਤਾ ਜਾਂਦਾ, ਗੁਰ ਗਿਆਨ ਗਵਾਈ। ਤੇ ਇਹ ਵੀ ਫਿਰ ਗੁਰੂ ਆਪ ਜਦੋਂ ਕਿਰਪਾ ਕਰਦਾ ਨਾ ਜੀ, ਫਿਰ ਇਹ ਜਿਹੜਾ ਭਰਮ ਹੈ ਗਵਾ ਹੁੰਦਾ, ਇਹ ਨਸ਼ਟ ਹੁੰਦਾ ਜੀ ਭਰਮ ਜਿਹੜਾ। ਜਿਸ ਕਿਰਪਾ ਕਰਹਿ ਤਿਸ ਮੇਲ ਲਹਿ ਸੋ ਨਾਮ ਧਿਆਈ। ਹੁਣ ਮਿਲਣਾ ਉਹਨੇ ਆ ਜਿਹਤੇ ਕਿਰਪਾ ਹੋਣੀ ਹੈ ਜੀ, ਜਿਹਤੇ ਕਿਰਪਾ ਹੋ ਗਈ ਉਹੀ ਮਿਲੂਗਾ ਜੀ। ਔਰ ਨਿਸ਼ਾਨੀ ਕੀ ਹੈ ਜਿਹਦਾ ਮੇਲ ਹੋਣਾ ਪਰਮੇਸ਼ਰ ਦਾ? ਨਿਸ਼ਾਨੀ ਹੈ ਵੀ ਨਾਮ ਧਿਆਉਣ ਲੱਗ ਪੈਂਦਾ, ਉਹ ਨਾਮ ਉਸਦੇ ਧਿਆਨ ਵਿੱਚ ਆਉਣ ਲੱਗ ਪੈਂਦਾ ਜੀ। ਇਹ ਕਹਿੰਦਾ ਨਾ ਜਦੋਂ ਜਪਦਾ ਰਿਹਾ ਜਪਦਾ ਰਿਹਾ, ਧਿਆਨ ਵਿੱਚ ਨਹੀਂ ਆਇਆ ਜੀ, ਜਪੀ ਗਿਆ ਜਪੀ ਗਿਆ ਪਰ ਧਿਆਨ 'ਚ ਨਹੀਂ ਆਇਆ ਜੀ, ਧਿਆਨ ਵਿੱਚ ਹੋਰ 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 ਚੱਲਦਾ ਰਿਹਾ।
ਧਿਆਨ ਵਿੱਚ ਹੋਰ ਹੋਰ ਚੱਲਦਾ ਰਿਹਾ। ਪਰ ਜਦੋਂ ਇਹਦਾ ਮਿਲਣ ਦਾ, ਮਿਲਾਪ ਦਾ ਸਮਾਂ ਆ ਜਾਂਦਾ ਨਾ ਜੀ, ਤੇ ਉਸ ਵਕਤ ਨਾਮ ਧਿਆਨ ਵਿੱਚ ਹੁੰਦਾ ਜੀ, ਉਦੋਂ ਗਿਆਨ ਧਿਆਨ ਚੱਲਦਾ ਜੀ। ਪਹਿਲੋਂ ਕੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾ ਗਿਆਨ ਸੀ ਨਾ ਧਿਆਨ ਸੀ। ਜਦੋਂ ਮਿਲਾਪ ਦਾ ਸਮਾਂ ਨੇੜੇ ਆ ਜਾਂਦਾ, ਫਿਰ ਜਿਹੜਾ ਧਿਆਨ ਹੈ ਉਹ ਗਿਆਨ ਦੇ ਵਿੱਚ ਆ ਜਾਂਦਾ ਜੀ, ਦੋਨਾਂ ਦੀ ਇੱਕਮਿਕਤਾ ਹੋ ਜਾਂਦੀ ਸੀ। ਕਹਿੰਦੇ ਜਿਸ ਕਿਰਪਾ ਕਰਹਿ ਤਿਸ ਮੇਲ ਲਹਿ ਸੋ ਨਾਮ ਧਿਆਈ, ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਈ। ਉਹ ਪ੍ਰਮਾਤਮਾ ਪਰਮੇਸ਼ਰ ਜਿਹੜਾ ਹੈ ਕਰਤਾ ਪੁਰਖ ਹੈ ਜੀ, ਸਭਨਾਂ ਦਾ ਕਰਤਾ ਹੈ ਜੀ, ਸਭ ਕੁਝ ਉਸੇ ਦਾ ਹੀ ਬਣਿਆ ਹੋਇਆ ਹੈ ਜੀ। ਕਾਲ ਸਭ ਨੂੰ ਬਣਾਉਂਦਾ, ਕਾਲ ਕੇ ਬਣਾਏ ਸਭ ਕਾਲ ਹੀ ਚਬਾਏਂਗੇ। ਬਣਾਉਂਦਾ ਵੀ ਕਾਲ ਹੈ, ਢਾਉਂਦਾ ਵੀ ਕਾਲ ਹੈ, ਪਰ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਕਾਲ ਦਾ ਕਰਤਾ ਵੀ ਹੈ ਤੇ ਕਾਲ ਦਾ ਕਾਲ ਵੀ ਹੈ ਜੀ, ਕਾਲ ਦਾ ਕਾਲ ਵੀ ਹੈ ਜੀ। ਤੇ ਰਵਿਆ ਸਭ ਠਾਈ, ਹਰੇਕ ਜਗ੍ਹਾ ਤੇ ਉਹਦੀ ਮੌਜੂਦਗੀ ਹੈ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਦੀ। ਜਿਤ ਤੂੰ ਲਾਏ ਸੱਚਿਆ ਤਿਤ ਕੋ ਲੱਗੈ, ਨਾਨਕ ਗੁਣ ਗਾਈ ਸੁਧ। ਪਾਤਸ਼ਾਹ ਕਹਿੰਦੇ ਸੱਚਿਆ, ਹੇ ਪ੍ਰਭੂ ਸੱਚਿਆ ਪ੍ਰਮਾਤਮਾ ਪਰਮੇਸ਼ਰ ਨੂੰ ਸੰਬੋਧਨ ਕਰਕੇ ਕਹਿ ਦਿੱਤਾ ਵੀ ਜਿੱਥੇ ਜਿੱਥੇ ਵੀ ਜਿਸ ਜਿਸ ਜੀਵ ਨੂੰ ਤੂੰ ਲਾਇਆ ਹੋਇਆ ਨਾ, ਉੱਥੇ ਉੱਥੇ ਲੱਗ ਗਿਆ ਜੀ। ਮਰਜ਼ੀ ਨਹੀਂ ਕਿਸੇ ਦੀ ਚੱਲਦੀ। ਤਿਤ ਕੋ ਲੱਗੈ ਨਾਨਕ ਗੁਣ ਗਾਈ ਸੁਧ। ਵੀ ਸਾਨੂੰ ਤੂੰ ਆਪਣੇ ਗੁਣ ਗਾਉਣ ਵਾਸਤੇ ਲਾਤਾ, ਤੇਰੇ ਗੁਣ ਗਾਈ ਜਾਂਦੇ ਆ। ਇੱਥੇ ਨਾ ਮੈਂ ਇਸ ਗੱਲ ਦੀ ਸਮਝ ਜਿਹੜੀ ਹੈ ਮਹਾਰਾਜ ਨੇ ਜੁਗਤੀ ਦੱਸ ਦਿੱਤੀ ਨਾ, ਉਹਨੂੰ ਆਉਂਦੀ ਹੈ ਜਿਹੜਾ ਉਹਦੇ ਗੁਣਾਂ ਦਾ ਗਾਇਨ ਕਰਨ ਲੱਗ ਪੈਂਦਾ। ਫੇਰ ਉਹ ਮਤਲਬ ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਜੀ। ਫੇਰ ਨਹੀਂ ਇਹ ਗੱਲ ਕਹਿੰਦੇ ਵੀ ਜਿੱਥੇ ਜਿੱਥੇ ਜਿੱਦਾਂ ਜਿੱਦਾਂ ਕਿਸੇ ਨੂੰ ਲਾਤਾ ਉੱਦਾਂ ਤਾਂ ਲੱਗੇ ਹੋਣੇ ਸਾਰੇ ਸਿਰੇ ਸਿਰ ਧੰਦੇ ਲਾਇਆ। ਕਿਉਂ? ਕਿਉਂਕਿ ਪਰਮਾਤਮਾ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਲੱਗ ਪਿਆ, ਉਹਦੇ ਗੁਣ ਗਾਉਣ ਲੱਗ ਪਿਆ ਜੀ। ਪਰ ਜਿਹੜਾ ਗੁਣ ਗਾਉਂਦਾ ਮਨ ਦੀ ਮੈਲ ਉਤਰ ਜਾਂਦੀ ਹੈ। ਜਦੋਂ ਮਹਾਰਾਜ ਬਚਨ ਕਰਦੇ, ਗੁਣ ਗਾਵੇ ਤੇਰੀ ਉਤਰ ਸਮੈਲ, ਬਿਨ ਚਾਹੇ ਹਉਮੈ ਬਿਖ ਫੈਲ। ਜਿਹੜੀ ਅੰਦਰ ਸਾਡੇ ਅੰਦਰ ਹਉਮੈ ਦਾ ਜ਼ਹਿਰ ਫੈਲਦਾ ਜਾਂਦਾ ਸੀਗਾ ਨਾ ਜੀ, ਤੇ ਫਿਰ ਉਸ ਦਾ ਜ਼ਹਿਰ ਜਿਹੜਾ ਸੀਗਾ ਸਾਰਾ ਖਤਮ ਹੋ ਗਿਆ ਜੀ। ਉਹਦਾ ਫੈਲਾਅ ਬਣੀ ਜਾਂਦਾ, ਸਾਰਾ ਖਤਮ ਹੋ ਗਿਆ। ਇਸ ਕਰਕੇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦੇ ਵਿੱਚ ਜੋ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਜੀ, ਦੋ ਸ਼ਲੋਕ ਇੱਕ ਪੌੜੀ, ਇਹਦੇ ਨਾਲ ਹੀ ਇਹ ਆਪਣੇ ਵਾਰ ਦੀ ਸੰਪੂਰਨਤਾ ਹੀ ਹੈ ਜੀ। 28 ਸ਼ਬਦ ਸਨ ਇਸ ਵਾਰ ਦੇ ਵਿੱਚ। ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ।
ਤੇ ਹੁਣ ਕਥਾ ਚੱਲ ਜਾਣੀ ਆ 1292 ਤੇ ਮਲਹਾਰ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦਾ ਸ਼ਬਦ ਆਵੇਗਾ ਜੀ। ਤੇ ਜੇ ਛੋਟਾ ਸ਼ਬਦ ਹੁੰਦਾ ਆਪਾਂ ਸ਼ਾਇਦ ਕਰ ਲੈਂਦੇ, ਪਰ ਸ਼ਬਦ ਇਹ ਵੀ ਬਹੁਤ ਜ਼ਿਆਦਾ ਸਮਾਂ ਮੰਗਦਾ, ਵਿਚਾਰ ਮੰਗਦਾ ਸ਼ਬਦ। ਤੇ ਹੁਣ ਇਹਦੀ ਕਥਾ ਆਪਾਂ ਸ਼ਾਮਾਂ ਦੇ ਦੀਵਾਨ ਵਿੱਚ ਕਰ ਲਵਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।